ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਸੰਤ ਹਿੰਡੋਲ ਮਹੱਲਾ ਚੌਥਾ। ਮੇਰਾ ਇੱਕ ਖਿਨ ਮਨੁਆ ਰਹਿ ਨ ਸਕੈ, ਨਿਤ ਹਰ ਹਰ ਨਾਮ ਰਸ ਗੀਧੇ। ਜਿਉ ਬਾਰਿਕ ਰਸਕ ਪਰਿਓ ਥਨ ਮਾਤਾ, ਥਨ ਕਾਢੇ ਬਿਲਲ ਬਿਲੀਧੇ। ਮੇਰਾ ਇੱਕ ਖਿਨ ਮਨੁਆ ਰਹਿ ਨ ਸਕੈ, ਨਿਤ ਹਰ ਹਰ ਨਾਮ ਰਸ ਗੀਧੇ। ਜਿਉ ਬਾਰਿਕ ਰਸਕ ਪਰਿਓ ਥਨ ਮਾਤਾ, ਥਨ ਕਾਢੇ ਬਿਲਲ ਬਿਲੀਧੇ। ਗੋਬਿੰਦ ਜੀਓ, ਮੇਰੇ ਮਨ ਤਨ ਨਾਮ ਹਰ ਬੀਧੇ। ਵੱਡੇ ਭਾਗ ਗੁਰ ਸਤਿਗੁਰ ਪਾਇਆ, ਵਿੱਚ ਕਾਇਆ ਨਗਰ ਹਰ ਸੀਧੇ।
ਰਹਾਉ। ਜਨ ਕੇ ਸਾਸ ਸਾਸ ਹੈ ਜੇਤੇ, ਹਰ ਬਿਰਹਿ ਪ੍ਰਭੂ ਹਰ ਬੀਧੇ। ਜਿਉ ਜਲ ਕਮਲ ਪ੍ਰੀਤ ਅਤਿ ਭਾਰੀ, ਬਿਨ ਜਲ ਦੇਖੇ ਸੁਕ ਲੀਧੇ। ਜਨ ਜਪਿਓ ਨਾਮ ਨਿਰੰਜਨ ਨਰ ਹਰ, ਉਪਦੇਸ ਗੁਰੂ ਹਰ ਪ੍ਰੀਧੇ। ਜਨਮ ਜਨਮ ਕੀ ਹਉਮੈ ਮਲ ਨਿਕਸੀ, ਹਰ ਅੰਮ੍ਰਿਤ ਹਰ ਜਲ ਨੀਧੇ। ਹਮਰੇ ਕਰਮ ਨਾ ਵਿਚਰਹੁ ਠਾਕੁਰ, ਤੁਮ ਪੈਜ ਰਖਹੁ ਆਪਣੀ ਦੇਹ। ਹਰ ਪਾਵੈ ਸੁਣ ਬਿਨਉ ਬੇਨਤੀ, ਜਨ ਨਾਨਕ ਸ਼ਰਨ ਪਵੀਧੇ। ਹਮਰੇ ਕਰਮ ਨ ਵਿਚਰਹੁ ਠਾਕੁਰ, ਤੁਮ ਪੈਜ ਰਖਹੁ ਆਪਣੀ ਦੇਹ। ਹਰ ਪਾਵੈ ਸੁਣ ਬਿਨਉ ਬੇਨਤੀ, ਜਨ ਨਾਨਕ ਸ਼ਰਨ ਪਵੀਧੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰੱਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।